ਜਦੋਂ ਇਹਨਾਂ ਨੂੰ ਪਤਾ ਸੀ ਵੀ ਅਸੀਂ ਪਿੱਛੇ ਮੀਟਿੰਗ ਕਰ ਲਈ, ਸਾਡਾ ਕੋਈ ਹੱਲ ਨਹੀਂ ਨਿਕਲਿਆ, ਅੱਜ ਦੀ ਕਾਲ ਦੇਤੀ। ਇਹਨਾਂ ਦਾ ਅੱਜ ਮਤਲਬ ਕੀ ਸੀ ਗਿਆਰਾਂ ਵਜੇ ਤੋਂ ਬਾਅਦ ਮੀਟਿੰਗਾਂ ਕਰਨੇ ਦਾ? ਗਿਆਰਾਂ ਵਜੇ ਤੋਂ ਬਾਅਦ ਜਾ ਕੇ ਆ ਕੇ ਟਰਾਲੀਆਂ 'ਚ ਬਹਿ ਗਏ।
ਉਹਨਾਂ ਨੇ ਤਾਂ ਬੰਬ ਚਲਾਤੇ ਸੀ ਗਿਆਰਾਂ ਵਜੇ।
ਉਹਨਾਂ ਜਿਹੜਾ ਸਾਡੇ ਪਾਸੇ ਭੰਨੇ ਪਏ ਆ ਜੀ ਸਵੇਰ ਦੇ ਨੇ, ਉਹ ਡਰੋਨ ਲਿਆ ਕੇ ਇੱਥੇ ਗੋਲਾ ਸੱਟਦੇ ਆ। ਇਹਨਾਂ ਨੂੰ ਕੀ ਪਤਾ, ਇਹਦਾ ਅੰਦਰ ਜਾ ਕੇ ਬਹਿ ਗਏ। ਇਹ ਵੀ ਬੜਾ ਮਰੀ ਜਾਂਦੇ ਟਰਾਲੀਆਂ 'ਚ ਬੈਠੇ।
ਤੁਹਾਨੂੰ ਨਹੀਂ ਲੱਗਦਾ ਜੋਸ਼ ਠੀਕ ਹੈ ਨੌਜਵਾਨਾਂ ਦਾ, ਪਰ ਹੋਸ਼ ਨਾਲ ਚੱਲਣਾ ਚਾਹੀਦਾ, ਤੁਹਾਨੂੰ ਨਹੀਂ ਲੱਗਦਾ?
ਦੇਖੋ ਜੀ, ਜੋਸ਼ ਨਾਲ ਹੋਸ਼ ਵੀ ਸਾਰਾ ਕੁਝ ਚਾਹੀਦਾ। ਸਾਡੀ ਕੌਮ ਦੇ ਵਿੱਚ ਸ਼ਹੀਦੀਆਂ ਦੇਣੀਆਂ ਪੈਂਦੀਆਂ, ਸ਼ਹੀਦੀਆਂ ਲੈਣੀਆਂ ਵੀ ਪੈਂਦੀਆਂ। ਅਸੀਂ ਘਰੋਂ ਕੋਈ ਇਹ ਸੁੱਖ ਕੇ ਨਹੀਂ ਵੀ ਸਾਨੂੰ ਮੂਹਰੇ ਫੁੱਲਾਂ ਦੀ ਵਰਖਾ ਆਉਣੀ ਆ। ਸਾਨੂੰ ਪਤਾ ਹੈ ਉੱਤੇ ਗੋਲੀ ਵੀ ਵੱਜਣੀ ਆ, ਸਾਰਾ ਕੁਝ ਵੱਜਣਾ।
ਮਰਨ ਮਰਾਨ, ਮਤਲਬ ਮਰਨ ਮਰਾਨ ਤੈਅ ਕਰਕੇ ਆਏ ਆ।
ਹਾਂਜੀ, ਹੋਰ ਕੀ ਕਰਕੇ ਆਏ ਆ? ਜਦੋਂ ਅਰਦਾਸ ਕਰਕੇ ਤੁਰੇ ਵੀ ਅਸੀਂ ਜਾਣਾ ਹੈ ਮੂਹਰੇ, ਅਰਦਾ ਪਾਠ ਵੀ ਹੋਇਆ ਬਈ, ਉਹਦੇ ਬਾਅਦ ਦੇ ਵਿੱਚ ਇਹ ਕੀ ਮਤਲਬ ਆ ਵੀ ਰੁਕ ਜਾਓ ਤੁਸੀਂ?
ਹੂੰ ਚੌਪਾਈ ਚੌਪਾਈ ਸਾਹਿਬ ਦਾ ਪਾਠ ਵੀ ਹੋ ਗਿਆ ਸੀ। ਹਾਂ,
ਅਸੀਂ ਪਿੰਡ ਦੇ ਵਿੱਚ ਕੀ ਮੂੰਹ ਲੈ ਕੇ ਜਾਵਾਂਗੇ? ਅਸੀਂ ਸਾਨੂੰ ਸਵਾਲ ਕਰਨੇ ਤੇ ਲੋਕਾਂ ਨੇ ਕਹਿਣਾ ਆ ਗਏ ਵੱਡੇ ਬਣੇ ਫਿਰਦੇ ਸੀ, ਇਹਨਾਂ ਦਾ ਤਾਂ ਕੁਝ ਨਹੀਂ ਜਾਣਾ।
ਕੀ ਲੱਗਦਾ ਹੁਣ ਆਪਾਂ ਨੂੰ? ਹੂੰ ਹੂੰ
ਕਿਸਾਨ ਜਥੇਬੰਦੀਆਂ ਨੇ ਕਿਹਾ ਸੀ ਵੀ ਇੱਥੇ ਚੁੱਪ ਕਰਕੇ ਬਹਿ ਜਾਓ, ਬਹਿ ਜਾਓ। ਬੈਠੇ ਨੇ ਕਿੰਨੇ ਦਿਨ ਹੋ ਗਏ। ਤੇਰਾਂ ਤਰੀਕ ਨੂੰ ਬੈਰੀਕੇਡ ਪੱਟਣ ਲੱਗੇ, ਇਹਨਾਂ ਨੇ ਸਾਨੂੰ ਰੋਕਿਆ,
ਉਸ ਦਿਨ ਦੋ ਤਾਂ ਪੱਟਤੇ ਸੀ ਆਪਾਂ, ਦੋ ਦੋ ਲੈਣਾ।
ਪੱਟ ਦਿੱਤੇ ਸੀਗੇ ਜੀ ਇਹਨਾਂ ਨੇ।
ਹਾਂ,
ਸ਼ਾਂਤੀ, ਸ਼ਾਂਤੀ ਕਿਹੜੀ ਸ਼ਾਂਤੀ? ਉਹ ਸ਼ਾਂਤੀ ਰੱਖਦੇ ਮੋਰਲੇ।
ਕੀ ਕਹਿੰਦੇ ਹੋ ਵੀ ਤੁਸੀਂ ਵੀ ਬੈਠ ਕੇ ਆਰਾਮ ਨਾਲ ਹੱਲ ਨਹੀਂ ਹੈਗਾ ਮਸਲੇ ਦਾ ਗੱਲਬਾਤ?
ਨਹੀਂ ਰਾਮ, ਅਸੀਂ ਕੀ ਦੱਸੋ ਕਿੰਨਾ ਹੱਲ ਕੱਢ ਲਈਏ ਅਸੀਂ? ਜਾਂ ਸਾਡੇ ਹੁਣ ਆਗੂ ਹੀ ਭੱਜ ਗਏ ਵਿੱਚੋਂ ਦੇ। ਅਸੀਂ ਤਾਂ ਹੁਣ ਘਰਾਂ ਨੂੰ ਚੱਲੇ ਆ, ਬਸ ਠੀਕ ਆ।
ਕੱਲ ਨੂੰ ਕੀ ਆਉਂਗੇ ਨਹੀਂ ਫਿਰ?
ਨਹੀਂ, ਅਸੀਂ ਤਾਂ ਨਹੀਂ ਆਉਂਦੇ ਕਿਸੇ, ਬਾਕੀ ਦੇ ਨੂੰ ਵੀ ਕਹਿੰਦੇ ਆਪਣੇ ਆਪਣੇ ਘਰਾਂ ਚੱਲ ਜਾਓ। ਜੇ ਇਹਨਾਂ ਨੂੰ ਪਤਾ ਸੀ ਵੀ ਅਸੀਂ ਪੀਸਫੁਲੀ ਅਸੀਂ ਮੀਟਿੰਗਾਂ ਦੇ ਵਿੱਚ ਕਰਨਾ, ਫਿਰ ਤਾਂ ਤਿੰਨ ਸੌ ਮੁੰਡਾ ਕਿਉਂ ਫੱਟੜ ਕਰਾਉਣਾ ਸੀ? ਕਿਸੇ ਦੀ ਅੱਖ ਨਿਕਲ ਗਈ, ਕਿਸੇ ਦੇ ਮੂੰਹ ਤੇ ਵੱਜਾ। ਪਿਛਲੀ ਵਾਰ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਕੀ ਕਿਸੇ ਨੇ ਨਾ ਪੈਨਸ਼ਨਾਂ ਲਾਤੀਆਂ? ਕਿੰਨੇ ਕਹਿੰਦੇ ਟਰੈਕਟਰ ਛੜਾਤੇ, ਛੜਾਇਆ ਕਿਸੇ ਨੇ?
ਪਰਚੇ ਵੀ ਰੱਦ ਨਹੀਂ ਹੋ ਪਾਏ ਪੂਰੀ ਤਰ੍ਹਾਂ।
ਕੋਈ ਪਰਚਾ ਨਹੀਂ ਰੱਦ ਹੋਇਆ। ਇਹਨਾਂ ਨੂੰ ਉਸ ਵੇਲੇ ਕਿਹਾ ਵੀ ਤੁਸੀਂ ਬੈਠੇ ਰਹੋ, MSP ਦੀਆਂ ਮੰਗਾਂ ਵੀ ਲੈ ਕੇ ਬੈਠੋ। ਇਹਨਾਂ ਨੂੰ ਸਾਰਿਆਂ ਨੂੰ ਪੈ ਗਈ ਵੀ ਮੈਂ ਜਾ ਕੇ ਐਮਐਲਏ ਬਣ ਜਾਵਾਂ, ਕੋਈ ਆਪਣੇ ਆਪਣੇ ਮੁੱਖ ਮੰਤਰੀ ਬਣਨੇ ਨੂੰ ਫਿਰਦਾ। ਫਿਰ ਐਂਡ ਕੀ ਨਿਕਲਿਆ? ਤਿੰਨ ਤਿੰਨ ਚਾਰ ਚਾਰ ਵੋਟਾਂ ਨਿਕਲੀਆਂ ਪਿੰਡ ਚੋਂ।
ਕਿਹਾ ਜਾ ਰਿਹਾ ਸੀ ਵੀ ਕੂਚ ਕੀਤਾ ਜਾਏਗਾ। ਨੌਜਵਾਨ ਜਿਹੜਾ ਨੇ ਉਹ ਕਿੱਦਾਂ ਦੇ ਅੱਜ ਦੇ ਕੂਚ ਨੂੰ ਲੈ ਰਹੇ ਹੋ? ਪਹਿਲਾਂ ਸਵੇਰੇ ਗਿਆਰਾਂ ਵਜੇ ਦੀ ਕਾਲ ਸੀਗੀ, ਕਹਿੰਦੇ ਵੀ ਗਿਆਰਾਂ ਵਜੇ ਆਪਾਂ ਕੂਚ ਕਰਾਂਗੇ, ਮੁੜ ਕੇ ਜੋ ਹੋਇਆ ਕੀ ਕਹਿੰਦੇ ਉਸ ਤੇ?
ਦੇਖੋ ਜੀ, ਇਹਨਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਪਾ ਕੇ ਜੇਸੀਬੀ ਮੰਗਾ ਲਈਆਂ, ਅਸੀਂ ਆਹ ਕਰ ਲਿਆ, ਆਹ ਕਰ ਲਿਆ, ਠੀਕ ਆ। ਉਸ ਤੋਂ ਬਾਅਦ ਉਧਰ ਮੂਹਰੇ ਵੀ ਤਿਆਰੀ ਹੋ ਗਈ। ਜਦੋਂ ਇਹਨਾਂ ਨੂੰ ਪਤਾ ਸੀ ਵੀ ਅਸੀਂ ਪਿੱਛੇ ਮੀਟਿੰਗ ਕਰ ਲਈ, ਸਾਡਾ ਕੋਈ ਹੱਲ ਨਹੀਂ ਨਿਕਲਿਆ, ਅੱਜ ਦੀ ਕਾਲ ਦੇਤੀ। ਇਹਨਾਂ ਦਾ ਅੱਜ ਮਤਲਬ ਕੀ ਸੀ ਗਿਆਰਾਂ ਵਜੇ ਤੋਂ ਬਾਅਦ ਮੀਟਿੰਗਾਂ ਕਰਨੇ ਦਾ? ਫਿਰ ਗਿਆਰਾਂ ਵਜੇ ਤੋਂ ਬਾਅਦ ਜਾ ਕੇ ਆ ਕੇ ਟਰਾਲੀਆਂ 'ਚ ਬਹਿ ਗਏ।
ਉਹਨਾਂ ਨੇ ਤਾਂ ਬੰਬ ਚਲਾਤੇ ਸੀ ਗਿਆਰਾਂ ਵਜੇ।
ਉਹਨਾਂ ਜਿਹੜਾ ਸਾਡੇ ਪਾਸੇ ਭੰਨੇ ਪਏ ਆ ਜੀ ਸਵੇਰ ਦੇ ਨੇ। ਅਸੀਂ ਸਵੇਰ ਦੇ ਲੱਗੇ ਆ ਗੋਲੇ ਯਾਰ, ਸਾਨੂੰ ਪਤਾ ਜੀ ਅਸੀਂ ਕਿੱਦਾਂ ਕੰਟਰੋਲ ਪਾਣ ਲੱਗੇ। ਉਹ ਡਰੋਨ ਲਿਆ ਕੇ ਇੱਥੇ ਗੋਲਾ ਸੱਟਦੇ ਆ। ਇਹਨਾਂ ਨੂੰ ਕੀ ਪਤਾ, ਇਹਦਾ ਅੰਦਰ ਜਾ ਕੇ ਬਹਿ ਗਏ। ਇਹ ਵੀ ਬੜਾ ਮਰੀ ਜਾਂਦੇ ਟਰਾਲੀਆਂ 'ਚ ਬੈਠੇ।
ਨਹੀਂ, ਤੁਹਾਨੂੰ ਨਹੀਂ ਲੱਗਦਾ ਜੋਸ਼ ਠੀਕ ਹੈ ਨੌਜਵਾਨਾਂ ਦਾ, ਪਰ ਹੋਸ਼ ਨਾਲ ਚੱਲਣਾ ਚਾਹੀਦਾ, ਤੁਹਾਨੂੰ ਨਹੀਂ ਲੱਗਦਾ?
ਦੇਖੋ ਜੀ, ਜੋਸ਼ ਨਾਲ ਹੋਸ਼ ਵੀ ਸਾਰਾ ਕੁਝ ਚਾਹੀਦਾ।
ਸਾਡੀ ਕੌਮ ਦੇ ਵਿੱਚ ਸ਼ਹੀਦੀਆਂ ਦੇਣੀਆਂ ਵੀ ਪੈਂਦੀਆਂ, ਸ਼ਹੀਦੀਆਂ ਲੈਣੀਆਂ ਵੀ ਪੈਂਦੀਆਂ।
ਠੀਕ ਹੈ।
ਠੀਕ ਆ, ਅਸੀਂ ਘਰੋਂ ਕੋਈ ਇਹ ਸੁੱਖ ਕੇ ਨਹੀਂ ਵੀ ਸਾਨੂੰ ਮੂਹਰੇ ਫੁੱਲਾਂ ਦੀ ਵਰਖਾ ਆਉਣੀ ਆ।
ਹੂੰ
ਸਾਨੂੰ ਪਤਾ ਹੈ ਉੱਥੇ ਗੋਲੀ ਵੀ ਵੱਜਣੀ ਆ, ਸਾਰਾ ਕੁਝ ਵੱਜਣਾ।
ਮਰਨ ਮਰਾਨ, ਮਤਲਬ ਮਰਨ ਮਰਾਨ ਤੈਅ ਕਰਕੇ ਆਏ ਆ।
ਹਾਂਜੀ, ਹੋਰ ਕੀ ਕਰਕੇ ਆਏ ਆ?
ਬਿਲਕੁਲ ਠੀਕ ਹੈ। ਹੂੰ
ਜਦੋਂ ਅਰਦਾਸ ਕਰਕੇ ਤੁਰੇ ਵੀ ਅਸੀਂ ਜਾਣਾ ਆ ਮੋਹਰੇ, ਅਰਦਾ ਪਾਠ ਵੀ ਹੋਇਆ ਬਈ ਉਹਦੇ ਬਾਅਦ ਦੇ ਵਿੱਚ ਇਹ ਕੀ ਮਤਲਬ ਆ ਵੀ ਰੁਕ ਜਾਓ ਤੁਸੀਂ?
ਹੂੰ ਚੌਪਈ ਚੌਪਈ ਸਾਹਿਬ ਦਾ ਪਾਠ ਵੀ ਹੋ ਗਿਆ ਸੀ। ਹਾਂ।
ਅਸੀਂ ਪਿੰਡ ਦੇ ਵਿੱਚ ਕੀ ਮੂੰਹ ਲੈ ਕੇ ਜਾਵਾਂਗੇ ਅਸੀਂ?
ਹੂੰ ਕੀ ਲੱਗਦਾ ਹੁਣ ਆਪਾਂ ਨੂੰ?
ਸਾਨੂੰ ਸਵਾਲ ਕਰਨੇ ਤੇ ਲੋਕਾਂ ਨੇ ਕਹਿਣਾ ਆ ਗਏ ਵੱਡੇ ਬਣੇ ਫਿਰਦੇ ਸੀ, ਇਹਨਾਂ ਨੇ ਤਾਂ ਕੁਝ ਨਹੀਂ ਜਾਣਾ।
ਹੂੰ ਹੂੰ ਜੀ। ਸੋ ਕਿੱਦਾਂ ਨਵਦੀਪ ਦੀ ਕਾਰਗੁਜ਼ਾਰੀ ਕਿੱਦਾਂ ਲੱਗਦੀ ਹੈ?
ਮੈਂ ਜੇ ਕਿਸੇ ਨੂੰ ਕਿਹਾ, ਅਸੀਂ ਤਾਂ, ਇਹ ਜਾਂ- ਇਹਨਾਂ ਨੇ ਕਿਹਾ, ਕਿਸਾਨ ਜਥੇਬੰਦੀਆਂ ਨੇ ਕਿਹਾ ਸੀ ਵੀ ਇੱਥੇ ਚੁੱਪ ਕਰਕੇ ਬਹਿ ਜਾਓ, ਬਹਿ ਜਾਓ।
ਹੂੰ
ਬੈਠੇ ਨੇ ਕਿੰਨੇ ਦਿਨ ਹੋ ਗਏ। ਤੇਰਾਂ ਤਰੀਕ ਨੂੰ ਬੈਰੀਕੇਡ ਪੱਟਣ ਲੱਗੇ, ਇਹਨਾਂ ਨੇ ਸਾਨੂੰ ਰੋਕਿਆ ਉੱਥੇ ਵੀ।
ਹੂੰ ਉਸ ਦਿਨ ਦੋ ਤਾਂ ਪੱਟਦੇ ਸੀ ਆਪਾਂ, ਦੋ ਦੋ ਲੈਣਾ।
ਪੱਟ ਦਿੱਤੇ ਸੀਗੇ ਜੀ ਇਹਨਾਂ ਨੇ।
ਹਾਂ,
ਇਹਨੇ ਸ਼ਾਂਤੀ, ਸ਼ਾਂਤੀ ਕਿਹੜੀ ਸ਼ਾਂਤੀ? ਉਹ ਸ਼ਾਂਤੀ ਰੱਖਦੇ ਮੋਰਲੇ, ਉਹ ਸ਼ਾਂਤੀ ਨਹੀਂ ਰੱਖਦੇ ਗੇ।
ਕੀ ਕਹਿੰਦੇ ਹੋ ਵੀ ਤੁਸੀਂ ਵੀ ਬੈਠ ਕੇ ਆਰਾਮ ਨਾਲ ਹੱਲ ਨਹੀਂ ਹੈਗਾ ਮਸਲੇ ਦਾ ਗੱਲਬਾਤ?
ਨਹੀਂ ਰਾਮ, ਅਸੀਂ ਕੀ ਦੱਸੋ ਕਿੰਨਾ ਹੱਲ ਕੱਢ ਲਈਏ ਅਸੀਂ, ਜਾਂ ਸਾਡੇ ਹੁਣ ਆਗੂ ਹੀ ਭ- ਭੱਜ ਗਏ ਵਿੱਚੋਂ ਦੇ। ਅਸੀਂ ਤਾਂ ਹੁਣ ਘਰਾਂ ਨੂੰ ਚੱਲੇ ਆ, ਬਸ ਠੀਕ ਆ।
ਤੇ ਕੱਲ ਨੂੰ ਕੀ ਆਉਂਗੇ ਨਹੀਂ ਫਿਰ?
ਨਹੀਂ, ਅਸੀਂ ਤਾਂ ਨਹੀਂ ਆਉਂਦੇ ਕਿਸੇ, ਬਾਕੀ ਦਿਨ ਵੀ ਕਹਿੰਦੇ ਆਪਣੇ ਆਪਣੇ ਘਰਾਂ ਚੱਲ ਜਾਓ। ਫਿਰ ਕਿਉਂ ਅਸੀਂ, ਮੇਰੀ ਗੱਲ ਸੁਣੋ, ਜੇ ਇਹਨਾਂ ਨੂੰ ਪਤਾ ਸੀ ਵੀ ਅਸੀਂ ਪੀਸਫੁਲੀ ਅਸੀਂ ਮੀਟਿੰਗਾਂ ਦੇ ਵਿੱਚ ਕਰਨਾ, ਫਿਰ ਤਾਂ ਤਿੰਨ ਸੌ ਮੁੰਡਾ ਕਿਉਂ ਫੱਟੜ ਕਰਾਉਣਾ ਸੀ? ਕਿਸੇ ਦੀ ਅੱਖ ਨਿਕਲ ਗਈ, ਕਿਸੇ ਦੇ ਮੂੰਹ ਤੇ ਵੱਜਾ, ਸੱਟਾਂ ਦੇਖੋ।
ਅੱਜ ਵੀ ਇੱਕ ਮੁੰਡਾ ਬਠਿੰਡੇ ਦਾ ਮੁੰਡਾ ਚੜ੍ਹਾਈ ਕਰ ਗਿਆ ਅੱਜ ਵੀ।
ਅੱਜ ਵੀ ਕਰ ਗਿਆ, ਫਿਰ ਕਿਉਂ ਲੈ ਕੇ ਆਉਣਾ ਜਦੋਂ ਇਹਨਾਂ ਨੂੰ ਪਤਾ? ਇਹ ਕਹਿੰਦੇ ਜੀ ਅੱਜ ਉੱਥੇ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ।
ਹਾਂ,
ਪਿਛਲੀ ਵਾਰ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਕੀ ਕਿਸੇ ਨੇ ਨਾ ਪੈਨਸ਼ਨਾਂ ਲਾਤੀਆਂ? ਕਿੰਨੇ ਕਹਿੰਦੇ ਟਰੈਕਟਰ ਛੜਾਤੇ?
ਉਹ ਤਾਂ ਪਰਚੇ ਵੀ ਰੱਦ ਨਹੀਂ ਹੋ ਪਾਏ ਪੂਰੀ ਤਰ੍ਹਾਂ।
ਛੜਾਇਆ ਕਿਸੇ ਨੇ? ਕੋਈ ਪਰਚਾ ਨਹੀਂ ਰੱਦ ਹੋਇਆ। ਇਹਨਾਂ ਨੂੰ ਉਸ ਵੇਲੇ ਕਿਹਾ ਵੀ ਤੁਸੀਂ ਬੈਠੇ ਰਹੋ, MSP ਦੀਆਂ ਮੰਗਾਂ ਵੀ ਲੈ ਕੇ ਬੈਠੋ। ਇਹਨਾਂ ਨੂੰ ਸਾਰਿਆਂ ਨੂੰ ਪੈ ਗਈ ਵੀ ਮੈਂ ਜਾ ਕੇ ਐਮਐਲਏ ਬਣ ਜਾਵਾਂ, ਕੋਈ ਆਪਣੇ ਆਪਣੇ ਮੁੱਖ ਮੰਤਰੀ ਬਣਨੇ ਨੂੰ ਫਿਰਦਾ। ਫਿਰ ਐਂਡ ਕੀ ਨਿਕਲਿਆ? ਤਿੰਨ ਤਿੰਨ ਚਾਰ ਚਾਰ ਵੋਟਾਂ ਨਿਕਲੀਆਂ ਪਿੰਡ ਚੋਂ। ਆਹ ਕਰਤੂਤਾਂ ਇਹਨਾਂ ਦੀਆਂ।
ਇਹੀ ਲੱਗਦਾ ਹੁਣ ਮੋਦੀ ਪੁੱਛ ਨਹੀਂ ਰਿਹਾ ਵੀ ਇਹ ਤਾਂ ਤੁਹਾਡੇ 'ਚ ਵੰਡੇ ਹੋਏ ਆ ਕਿਸਾਨ, ਤੇ ਹੁਣ ਵੀ ਉਸ ਹਿਸਾਬ ਨਾਲ ਇਕੱਠੇ ਨਹੀਂ ਹੋਏ। ਇਸੇ ਚੀਜ਼ ਦਾ ਫਾਇਦਾ ਚੱਕ ਰਹੀ ਹੈ ਸਰਕਾਰ।
ਨਹੀਂ, ਇਹ ਇਹ ਵੀ ਇਹ ਤਾਂ ਫਾਇਦਾ ਹੀ ਚੱਕਦੇ ਆ, ਇਹ ਵੀ ਫਾਇਦਾ ਚੱਕਦੇ ਪਏ ਆ।
ਹੂੰ ਕਿਸਾਨ ਆਗੂ ਵੀ।
ਹੋਰ ਕੀ ਹੈ ਜੀ?
ਹੂੰ
ਮੰਨ ਲਓ ਅਸੀਂ ਆਪਣਾ ਇਕੱਠ ਦਿਖਾਤਾ ਜੀ ਇਹਨਾਂ, ਸਾਨੂੰ ਕੀ ਪਤਾ ਇਹਨਾਂ ਦੇ ਵਿੱਚ ਕੀ ਹੈਗਾ ਕੀ ਨਹੀਂ ਹੈਗਾ।
ਬਿਲਕੁਲ ਠੀਕ ਹੈ।
ਠੀਕ ਹੈ ਜੀ,
ਸੋ ਕਿਸਾਨਾਂ ਦਾ, ਆਪਾਂ ਨੌਜਵਾਨਾਂ ਦਾ ਗੁੱਸਾ ਜਿਹੜਾ ਹੈਗਾ ਅੱਜ ਦੇਖਣ ਨੂੰ ਮਿਲ ਰਿਹਾ। ਕਹਿੰਦੇ ਵੀ ਅੱਜ ਅੱਠ ਦਿਨ ਹੋ ਗਏ ਲਗਾਤਾਰ ਬੈਠਿਆਂ ਨੂੰ ਤੇ ਗੱਲੀ ਬਾਤੀ ਤੁਸੀਂ ਕਰੀ ਜਾਂਦੇ ਹੋ। ਗੱਲੀ ਬਾਤੀ ਜੇ ਮਸਲਾ ਹੱਲ ਹੋਣਾ ਹੁੰਦਾ, ਪਹਿਲੀ ਜਿੱਦਣ ਮੀਟਿੰਗ ਹੋਈ ਸੀਗੀ ਅੱਠ ਫਰਵਰੀ ਨੂੰ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਉਹਦੇ 'ਚ ਬੈਠੇ ਸੀ, ਉਦੋਂ ਹੀ ਹੱਲ ਹੋ ਜਾਣਾ ਸੀ। ਕੱਲ ਨੂੰ ਫੇਰ ਪੰਜਵੀਂ ਮੀਟਿੰਗ ਹੋਣ ਜਾ ਰਹੀ ਹੈ। ਕੱਲ ਨੂੰ ਲੱਗਦਾ ਕੁਝ ਹੋ ਜਾਊਗਾ ਮੀਟਿੰਗ 'ਚ?
ਸਾਨੂੰ ਨਹੀਂ ਪਤਾ ਜੀ, ਅਸੀਂ ਤਾਂ ਹੁਣ ਘਰ ਨੂੰ ਚੱਲੇ। ਜੇ ਸਾਨੂੰ ਫੋਨ ਵੀ ਕਰ, ਕਾਲ ਵੀ ਕਰੂ, ਅਸੀਂ ਤਾਂ ਨਹੀਂ ਆਉਂਦੇਗੇ।
ਸਤਿ ਸ੍ਰੀ ਅਕਾਲ ਤੁਹਾਡੇ ਵੱਲੋਂ ਧਰਨੇ ਨੂੰ।
ਬਸ ਸਾਡੇ ਸਤਿ ਸ੍ਰੀ ਅਕਾਲ ਜੀ, ਅਸੀਂ ਤਾਂ ਘਰ ਨੂੰ ਚੱਲੇ ਆ।
ਬਿਲਕੁਲ। ਸੋ ਇਹੀ ਕਹਿ ਰਹੇ ਨੌਜਵਾਨ ਕਿ ਠੀਕ ਹੈ, ਹੋਸ਼ ਚਾਹੀਦਾ ਪਰ ਜੋਸ਼ ਬਿਨਾਂ ਵੀ ਗੱਲ ਨਹੀਂ ਬਣਨੀ, ਤੇ ਜੇ ਆਪਾਂ ਇਦਾਂ ਹੀ ਠੰਡੇ ਹੋ ਕੇ ਬੈਠੇ ਰਵਾਂਗੇ, ਸਾਡੇ ਮੁੰਡੇ ਹੀ ਫੱਟੜ ਹੋਣਗੇ, ਉਹਨਾਂ ਦੀਆਂ ਜਾਨਾਂ ਜਾਣਗੀਆਂ। ਪਹਿਲੇ ਦਿਨ ਤੇਰਾਂ ਫਰਵਰੀ ਨੂੰ ਸੱਠ ਕਿਸਾਨ ਇੱਥੇ ਜ਼ਖਮੀ ਹੋਏ ਸੀ। ਅੱਜ ਖਨੌਰੀ ਬਾਰਡਰ ਤੇ ਪੰਜ ਮੁੰਡਿਆਂ ਦੇ ਗੋਲੀਆਂ ਲੱਗੀਆਂ, ਜਿਨ੍ਹਾਂ ਚੋਂ ਇੱਕ ਦੀ ਮੌਤ ਹੋ ਗਈ। ਸ਼ੁਭਕਰਨ ਸਿੰਘ ਦੋ ਭੈਣਾਂ ਦਾ ਇਕੱਲਾ ਭਰਾ ਸੀ। ਸੋ ਕਿਤੇ ਨਾ ਕਿਤੇ ਨੌਜਵਾਨਾਂ ਦਾ ਆਪਾਂ ਕਹੀਏ ਗੁੱਸਾ ਵੀ ਬਾਹਰ ਆ ਰਿਹਾ, ਤੇ ਉਹੀ ਕਹਿ ਰਹੇ ਨੇ ਲੀਡਰ ਸਾਡਾ ਇਕੱਠ ਦਿਖਾ ਕੇ ਸਾਡੇ ਨਾਂ ਤੇ ਆਪਣੇ ਨਿੱਜੀ ਮੁਫਾਦ ਪੂਰੇ ਕਰ ਰਹੇ ਨੇ। ਕੀ ਅਜਿਹੀ ਜਦੋਂ ਪਾਟੋ ਤਾੜ ਹੋਏਗੀ ਤਾਂ ਇਸ ਅੰਦੋਲਨ ਨੂੰ ਢਾਹ ਲੱਗੇਗੀ, ਨਹੀਂ ਲੱਗੇਗੀ, ਦੇਖਣਾ ਬਾਕੀ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।